ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਦੇ ਵਿੱਚ ਜੋ ਕਲਯੁਗ ਦੀ ਚਿੱਤਰਕਾਰੀ ਕੀਤੀ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਅੱਜ ਸੱਚ ਹੁੰਦੀ ਹੋਈ ਆ ਰਹੀ ਹੈ। ਉਹ ਕਲਮ ਜੋ ਤਲਵਾਰ ਵੀ ਸੀ ਤੇ ਗਿਆਨ ਦਾ ਸਮੁੰਦਰ ਵੀ, ਉਸ ਕਲਮ ਰਾਹੀਂ ਜੋ ਕੁਝ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ, ਉਹ ਕੋਈ ਸ਼ਬਦ ਨਹੀਂ ਬਲਕਿ ਜੀਵਿਤ ਭਵਿੱਖਬਾਣੀ ਸੀ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਲਯੁਗ ਦੀ ਔਰਤਾਂ ਦੀ ਨੈਤਿਕਤਾ ਦੀ ਗੱਲ ਕੀਤੀ ਤੇ ਅਸੀਂ ਇਸ ਦੇ ਪਿੱਛੇ ਦੇ ਕਾਰਨ ਨੂੰ ਵੀ ਜਾਣਾਂਗੇ ਕਿ ਗੁਰੂ ਸਾਹਿਬਾਨ ਦੀ ਦ੍ਰਿਸ਼ਟੀ ਆਉਣ ਵਾਲੇ ਸਮੇਂ ਨੂੰ ਕਿਵੇਂ ਵੇਖ ਰਹੀ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਇਹ ਭਵਿੱਖਬਾਣੀ ਆਪਣਾ ਅਸਲੀ ਰੂਪ ਧਾਰਨ ਕਰ ਰਹੀ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਦੇ ਵਿੱਚ ਕਈ ਸਾਰੀਆਂ ਰਚਨਾਵਾਂ ਕੀਤੀਆਂ, ਜਿਵੇਂ ਕਿ ਚੰਡੀ ਦੀ ਵਾਰ, ਬਚਿੱਤਰ ਨਾਟਕ, ਗਿਆਨ ਪ੍ਰਮੋਦ ਅਤੇ ਆਦਿ। ਇਹਨਾਂ ਸਾਰੀਆਂ ਰਚਨਾਵਾਂ ਦੇ ਰਾਹੀਂ ਗੁਰੂ ਸਾਹਿਬਾਨ ਨੇ ਨਿਆਂ, ਅਨਿਆਏ ਅਤੇ ਨੈਤਿਕਤਾ ਦੇ ਬਾਰੇ ਗਹਿਰੀ ਸੋਚ ਪ੍ਰਗਟ ਕੀਤੀ। ਇਸ ਗ੍ਰੰਥ ਦੇ ਵਿੱਚ ਗੁਰੂ ਸਾਹਿਬਾਨ ਨੇ ਕਈ ਥਾਵਾਂ ਤੇ ਕਲਯੁਗ ਦੀ ਚਿੱਤਰਕਾਰੀ ਕੀਤੀ। ਇਸ ਗ੍ਰੰਥ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਫ਼ ਲਿਖਿਆ ਹੋਇਆ ਹੈ ਕਿ ਲੋਕ ਕਿਵੇਂ ਪੈਸੇ ਕਾਮ ਦੇ ਕਰਕੇ ਆਪਣਾ ਧਰਮ ਭੁੱਲ ਜਾਣਗੇ ਤੇ ਇਸ ਦੇ ਵਿੱਚ ਉਹਨਾਂ ਨੇ ਔਰਤਾਂ ਦੇ ਬਾਰੇ ਵੀ ਬਹੁਤ ਉਚਾਰਨ ਕੀਤਾ ਹੈ ਕਿ ਕਿਵੇਂ ਕਲਯੁਗ ਦੇ ਵਿੱਚ ਕਈ ਸਾਰੀਆਂ ਔਰਤਾਂ ਆਪਣੀ ਨੈਤਿਕਤਾ ਨੂੰ ਭੁਲਾ ਦੇਣਗੀਆਂ ਤੇ ਆਪਣੇ ਮੂਲ ਨੂੰ ਭੁੱਲ ਜਾਣਗੀਆਂ। ਦਸਮ ਗ੍ਰੰਥ ਤੇ ਇੱਕ ਥਾਂ ਤੇ ਗੁਰੂ ਸਾਹਿਬਾਨ ਲਿਖਦੇ ਹਨ, ਔਰਤ ਹੋਏ ਅਚੇਤ ਬਿਧੀ ਰਾਜੇ, ਪਤੀ ਵਰਤ ਨਾ ਜਾਣੇ ਕਾਮ ਸਮਾਜੇ। ਇਸ ਦਾ ਅਰਥ ਹੁੰਦਾ ਹੈ ਕਿ ਕਈ ਔਰਤਾਂ ਅਚੇਤ ਹੋ ਜਾਣਗੀਆਂ ਤੇ ਉਹ ਕਾਮ ਵਾਸਨਾ ਦੇ ਵਿੱਚ ਡੁੱਬ ਜਾਣਗੀਆਂ ਤੇ ਉਹ ਆਪਣੇ ਪਤੀ ਧਰਮ ਨੂੰ ਨਹੀਂ ਪਹਿਚਾਨਣਗੀਆਂ ਤੇ ਨਾ ਹੀ ਉਹ ਇਸ ਚੀਜ਼ ਦਾ ਸਨਮਾਨ ਰੱਖਣਗੀਆਂ। ਇਹ ਲਾਈਨਾਂ ਔਰਤਾਂ ਦੇ ਖਿਲਾਫ ਨਹੀਂ ਹਨ, ਬਲਕਿ ਇਹ ਆਉਣ ਵਾਲੇ ਸਮੇਂ ਵਾਸਤੇ ਚੇਤਾਵਨੀ ਹੈ ਕਿ ਕਦੋਂ ਇਨਸਾਨ ਆਪਣੇ ਅੰਦਰ ਦੀ ਸਹਾਇਤਾ ਨੂੰ ਭੁੱਲ ਜਾਂਦਾ ਹੈ, ਇਸ ਦਾ ਮਰਦ ਜਾਂ ਔਰਤ ਹੋਣ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ, ਬਸ ਗਿਰਾਵਟ ਆ ਜਾਂਦੀ ਹੈ। ਗੁਰੂ ਸਾਹਿਬਾਨ ਨੇ ਸਿਰਫ ਔਰਤਾਂ ਦੀ ਗਿਰਾਵਟ ਨਹੀਂ ਦਿਖਾਈ, ਸਗੋਂ ਮਰਦਾਂ ਦੀਆਂ ਗਿਰਾਵਟਾਂ, ਉਹਨਾਂ ਦੀ ਖਾਮੀਆਂ ਤੇ ਉਹਨਾਂ ਦੇ ਮੂਲ ਬਾਰੇ ਵੀ ਸਾਨੂੰ ਸਿਖਾਇਆ ਹੈ। ਤੇ ਜੇਕਰ ਅਸੀਂ ਆਸ-ਪਾਸ ਅੱਜ ਦੇ ਸਮੇਂ ਦੇ ਵਿੱਚ ਆਪਣੀ ਨਜ਼ਰ ਘੁਮਾ ਕੇ ਵੇਖੀਏ ਤਾਂ ਗੁਰੂ ਸਾਹਿਬਾਨ ਦੀਆਂ ਗੱਲਾਂ ਸੱਚ ਹੋ ਰਹੀਆਂ ਹਨ। ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਜਿੱਥੇ ਔਰਤਾਂ ਨੇ ਆਪਣੀ ਆਜ਼ਾਦੀ ਹਾਸਲ ਕੀਤੀ, ਉੱਥੇ ਕਈ ਔਰਤਾਂ ਨੇ ਇਸ ਆਜ਼ਾਦੀ ਦਾ ਗਲਤ ਲਾਭ ਵੀ ਲਿਆ। ਫੈਸ਼ਨ, ਗਲੈਮਰ, ਇਹ ਸਭ ਚੀਜ਼ਾਂ ਬੁਰੀਆਂ ਨਹੀਂ ਹਨ, ਪਰ ਜਦੋਂ ਇਹ ਜਜ਼ਬਾਤੀ ਦਿਖਾਵੇ ਜਾਂ ਫਿਰ ਜਨਾਨੀਅਤ ਦੇ ਪ੍ਰਦਰਸ਼ਨ ਤੇ ਆ ਜਾਂਦੀਆਂ ਹਨ ਤਾਂ ਇਹ ਚੀਜ਼ਾਂ ਗਲਤ ਨਹੀਂ ਬਲਕਿ ਕਲਯੁਗੀ ਸੰਕੇਤ ਬਣ ਜਾਂਦਾ ਹੈ। ਅਸੀਂ ਵੇਖਦੇ ਹਾਂ ਕਿ ਕਈ ਔਰਤਾਂ ਜੋ ਆਪਣਾ ਲਾਜ ਸੰਕੋਚ, ਜੋ ਇੱਕ ਔਰਤ ਦੀ ਸ਼ਕਤੀ ਹੁੰਦੀ ਹੈ, ਜਦੋਂ ਉਹ ਇਹ ਚੀਜ਼ਾਂ ਭੁਲਾ ਬੈਠਦੀਆਂ ਹਨ, ਇੰਸਟਾਗ੍ਰਾਮ ਦੀਆਂ ਰੀਲਾਂ ਤੇ ਜਦੋਂ ਉਹ ਭੜਕਾਉਂਦੀਆਂ ਹਨ। ਪਰ ਇੱਥੇ ਇਹ ਗੱਲ ਸਾਫ਼ ਕਰਨੀ ਬਹੁਤ ਜ਼ਰੂਰੀ ਹੈ ਕਿ ਗੁਰੂ ਸਾਹਿਬਾਨ ਨੇ ਸਿਰਫ ਔਰਤਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਹੈ। ਉਹ ਸਾਨੂੰ ਦੱਸਦੇ ਹਨ ਕਿ ਜਦੋਂ ਪੁਰਸ਼ ਆਪਦੀ ਨੈਤਿਕਤਾ ਖੋ ਬੈਠਦਾ ਹੈ ਤਾਂ ਔਰਤ ਦਾ ਵੀ ਭਰੋਸਾ ਉਸ ਤੋਂ ਉੱਠ ਜਾਂਦਾ ਹੈ। ਮਾਤਾ ਸਤੀ, ਮਾਤਾ ਦੁਰਗਾਵਤੀ, ਮਾਤਾ ਗੁਜਰੀ ਜੀ, ਮਾਤਾ ਅਜੀਤ ਕੌਰ ਜੀ, ਮਾਈ ਭਾਗੋ ਜੀ, ਇਹੋ ਜਿਹੀਆਂ ਔਰਤਾਂ ਨੇ ਸਦਾ ਹੀ ਸਮਾਜ ਨੂੰ ਉੱਚਾ ਚੱਕਿਆ ਹੈ। ਗੁਰੂ ਸਾਹਿਬਾਨ ਸਿੱਖੀ ਦੇ ਵਿੱਚ ਔਰਤਾਂ ਨੂੰ ਸਾਹਿਬਜ਼ਾਦੀਆਂ ਮੰਨਦੇ ਹਨ, ਇੱਜ਼ਤਦਾਰ ਤੇ ਆਤਮਿਕ ਸਮਰੱਥ ਵਾਲੀ। ਇਸ ਲਈ ਜੇਕਰ ਅੱਜ ਦੀਆਂ ਕਈ ਔਰਤਾਂ ਕਲਯੁਗ ਦੇ ਪ੍ਰਭਾਵ ਹੇਠਾਂ ਗਲਤ ਰਸਤੇ ਤੇ ਤੁਰ ਰਹੀਆਂ ਹਨ, ਤਾਂ ਇਸ ਦੇ ਲਈ ਸਿਰਫ ਉਹ ਔਰਤ ਹੀ ਜ਼ਿੰਮੇਵਾਰ ਨਹੀਂ ਹੈ, ਸਾਰਾ ਸਮਾਜ ਜ਼ਿੰਮੇਵਾਰ ਹੈ। ਗੁਰੂ ਸਾਹਿਬਾਨ ਸਾਨੂੰ ਕਦੇ ਡਰਾਉਂਦੇ ਨਹੀਂ ਹਨ, ਉਹ ਸਾਨੂੰ ਸਿੱਧੇ ਰਾਹ ਤੇ ਪਾਉਂਦੇ ਹਨ। ਉਹ ਕਹਿੰਦੇ ਹਨ, ਸਾਧ ਸੰਗਤ ਮਿਲ ਰਹੇ ਦਿਨ ਰਾਤ, ਆਪਣੇ ਕਰਮ ਸੰਭਾਲੇ ਸਾਧ, ਕਿ ਜਿਹੜਾ ਮਨੁੱਖ ਸਾਧ ਸੰਗਤ ਦੇ ਵਿੱਚ ਰਹਿੰਦਾ ਹੈ ਉਹ ਆਪਣੀ ਨੈਤਿਕਤਾ ਤੇ ਧਿਆਨ ਦਿੰਦਾ ਹੈ, ਉਹ ਕਲਯੁਗ ਦੇ ਸਮੇਂ ਵੀ ਸਹੀ ਰਸਤੇ ਤੇ ਚੱਲਦਾ ਹੈ। ਮਾਤਾ ਗੁਜਰੀ ਜੀ ਦੀ ਤਰ੍ਹਾਂ ਜੇਕਰ ਅਸੀਂ ਆਪਣੇ ਘਰ ਦੇ ਵਿੱਚ ਨੈਤਿਕਤਾ ਸੰਭਾਲੀ ਰੱਖੀਏ ਤੇ ਆਪਣੇ ਬੱਚਿਆਂ ਨੂੰ ਧਾਰਮਿਕ ਰਾਹ ਦਿਖਾਈਏ, ਤਾਂ ਕਲਯੁਗ ਦੇ ਵਿੱਚ ਵੀ ਉਹ ਸਹੀ ਰਸਤੇ ਤੇ ਤੁਰਨਗੇ। ਅਸੀਂ ਇਸ ਵੀਡੀਓ ਦੇ ਵਿੱਚ ਇਹ ਨਹੀਂ ਕਹਿਣਾ ਚਾਹੁੰਦੇ ਕਿ ਸਾਰੀਆਂ ਔਰਤਾਂ ਗਲਤ ਰਾਹ ਤੇ ਚੱਲ ਰਹੀਆਂ ਹਨ, ਨਹੀਂ। ਜਿਵੇਂ ਗੁਰੂ ਸਾਹਿਬਾਨ ਕਹਿ ਰਹੇ ਹਨ, ਕਈ ਔਰਤਾਂ, ਕਈ ਪੁਰਸ਼, ਕਈ ਰਾਜੇ ਆਪਣਾ ਅਸਲੀ ਰੂਪ ਭੁੱਲ ਚੁੱਕੇ ਹਨ ਤੇ ਉਹ ਗਲਤ ਰਸਤੇ ਤੇ ਚੱਲ ਰਹੇ ਹਨ ਆਪਣੀ ਅਸਲੀਅਤ ਨੂੰ ਛੱਡ ਕੇ। ਕਲਯੁਗ ਦੀ ਸਭ ਤੋਂ ਵੱਡੀ ਲੜਾਈ ਇਹ ਹੈ ਕਿ ਆਪਣੇ ਅੰਦਰਲੇ ਰੂਹਾਨੀ ਜੀਵਨ ਨੂੰ ਬਚਾਏ ਰੱਖਣਾ। ਆਓ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਗੱਲਾਂ ਯਾਦ ਰੱਖੀਏ ਤੇ ਆਪਣੇ ਪਰਿਵਾਰ ਨੂੰ ਸਹੀ ਰਸਤੇ ਤੇ ਚਲਾਈਏ, ਤੇ ਜੇਕਰ ਔਰਤ ਨੈਤਿਕ ਬਣੇਗੀ ਤਾਂ ਸਮਾਜ ਆਪਣੇ ਆਪ ਹੀ ਠੀਕ ਹੋ ਜਾਏਗਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ, ਤਾਂ ਕਿ ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਪਾਏ। ਧੰਨਵਾਦ।